ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਹਾਡੇ ਘਰ ਵਿੱਚ ਵੀ ਗੁਰੂਆਂ ਦੀਆਂ ਪੁਰਾਣੀਆਂ ਫੋਟੋਆਂ ਜਾਂ ਗੁਟਕਾ ਸਾਹਿਬ ਪਏ ਹੋਏ ਹਨ ਤਾਂ ਇਹ ਗਲਤੀ ਤੁਸੀਂ ਭੁੱਲ ਕੇ ਵੀ ਨਾ ਕਰ ਲੈਣਾ, ਕਿਉਂਕਿ ਪਰਮਾਤਮਾ ਜੀ ਬਹੁਤ ਜ਼ਿਆਦਾ ਨਾਰਾਜ਼ ਹੋ ਜਾਣਗੇ ਤੇ ਤੁਹਾਡੇ ਉੱਤੇ ਕਿਰਪਾ ਨਹੀਂ ਹੋਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਜ਼ਰੂਰ ਕਰ ਦੇਣਾ ਜੀ, ਕਿਉਂਕਿ ਬਹੁਤ ਲੋਕ ਇਸ ਵਿਸ਼ੇ ਤੋਂ ਅਜੇ ਬਹੁਤ ਹੀ ਵਾਂਝੇ ਬੈਠੇ ਹੋਏ ਹਨ। ਬਹੁਤੇ ਲੋਕਾਂ ਨੂੰ ਇਸ ਚੀਜ਼ ਬਾਰੇ ਪਤਾ ਹੀ ਨਹੀਂ ਹੈ, ਨੌਲੇਜ ਨਹੀਂ ਹੈ। ਸੋ ਅੱਜ ਜਿਹੜਾ ਵਿਸ਼ਾ ਹੈ ਜੀ, ਘਰ ਦੇ ਵਿੱਚ ਗੁਰੂ ਸਾਹਿਬਾਨਾਂ ਦੀਆਂ ਪੁਰਾਣੀਆਂ ਫੋਟੋਆਂ ਤੇ ਗੁਟਕਾ ਸਾਹਿਬ ਦਾ ਅਸੀਂ ਕੀ ਕਰਨਾ ਹੈ, ਕਿਤੇ ਅਸੀਂ ਗਲਤੀ ਤਾਂ ਨਹੀਂ ਕਰਦੇ ਜਾਂ ਸਾਡੇ ਵੱਲੋਂ ਕੋਈ ਵੱਡੀ ਗਲਤੀ ਤਾਂ ਨਹੀਂ ਹੋ ਰਹੀ, ਸਾਨੂੰ ਕੀ ਕਰਨਾ ਚਾਹੀਦਾ ਹੈ, ਕਿਹੜੀਆਂ ਚੀਜ਼ਾਂ ਤੇ ਸਾਨੂੰ ਗੌਰ ਕਰਨਾ ਚਾਹੀਦਾ ਹੈ, ਉਹਨਾਂ ਚੀਜ਼ਾਂ ਉੱਤੇ ਆਪਾਂ ਇੱਕ ਵਿਸ਼ੇ ਨੂੰ ਸਮਝਣਾ ਚਾਹੀਦਾ ਹੈ, ਇੱਕ ਤਿਆਰੀ ਕਿਵੇਂ ਕਰਨੀ ਹੈ, ਕਿਸ ਤਰ੍ਹਾਂ ਉਹਨਾਂ ਚੀਜ਼ਾਂ ਤੇ ਆਪਾਂ ਜਿਹੜਾ ਹੈ ਥੋੜ੍ਹਾ ਜਿਹਾ ਧਿਆਨ ਬਣਾਉਣਾ ਹੈ, ਥੋੜ੍ਹੀ ਜਿਹੀ ਸਮਝਦਾਰੀ ਵਰਤਣੀ ਹੈ ਕਿ ਸਾਡੇ ਤੋਂ ਕਿਤੇ ਬੇਅਦਬੀ ਨਾ ਹੋ ਜਾਵੇ। ਸੋ ਸਾਧ ਸੰਗਤ ਜੀ, ਅੱਜ ਅਸੀਂ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਾਂਗੇ ਜੀ। ਸਾਧ ਸੰਗਤ ਜੀ, ਘਰ ਦੇ ਵਿੱਚ ਸਾਡੇ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਲੱਗੀਆਂ ਹੁੰਦੀਆਂ ਹਨ। ਅਸੀਂ ਬੜੇ ਹੀ ਚਾਵਾਂ ਦੇ ਨਾਲ ਉਹਨਾਂ ਤਸਵੀਰਾਂ ਨੂੰ ਲਗਾਉਂਦੇ ਹਾਂ। ਉਹਨਾਂ ਤਸਵੀਰਾਂ ਦੀ ਅਸੀਂ ਫਿਰ ਪੂਜਾ ਵੀ ਕਰਦੇ ਹਾਂ। ਇੱਕ ਬੇਨਤੀ ਕਰਦੇ ਹਾਂ ਜੀ ਕਿ ਤਸਵੀਰ ਪੂਜਕ ਨਾ ਹੀ ਬਣੀਏ ਤਾਂ ਚੰਗਾ ਹੈ। ਹੁਣ ਤੁਸੀਂ ਕਹੋਗੇ ਜੀ ਕਿ ਕਈ ਕਹਿਣਗੇ ਤਾਂ ਨਿੰਦਕ ਹੁੰਦੇ ਹਨ ਕਿ ਇਹ ਤਾਂ ਗੁਰੂ ਦੀ ਨਿੰਦਾ ਕਰਦੇ ਹਨ ਜੀ, ਇਹ ਤਾਂ ਇੰਜ ਕਰਦੇ ਹਨ, ਇੰਜ ਕਰਦੇ ਹਨ। ਕਹਿਣ ਤੋਂ ਭਾਵ ਹੈ ਕਿ ਤਸਵੀਰ ਪੂਜਕ ਨਾ ਬਣੋ। ਤਸਵੀਰ ਪੂਜਕ ਬਣ ਕੇ ਅਸੀਂ ਕੀ ਖੱਟਾਂਗੇ? ਤਸਵੀਰਾਂ ਤੇ ਅੱਜ ਦੀਆਂ ਬਣੀਆਂ ਹਨ। ਅਸੀਂ ਜੇ ਤਸਵੀਰ ਦੀ ਪੂਜਾ ਹੀ ਕਰਨੀ ਹੈ ਤਾਂ ਆਪਣੇ ਅੰਦਰ ਗੁਰੂ ਦੀ ਤਸਵੀਰ ਨੂੰ ਵਸਾਈਏ, ਸੱਚਮੁੱਚ ਤਸਵੀਰ ਨੂੰ ਵਸਾਈਏ। ਆਪਾਂ ਗੱਡੀਆਂ ਮੋਟਰਾਂ ਕਾਰਾਂ ਦੇ ਉੱਤੇ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਬਣਾ ਲੈਂਦੇ ਹਾਂ ਤੇ ਐਸੀਆਂ ਐਸੀਆਂ ਜਗ੍ਹਾ ਤੇ ਜਾਂਦੇ ਹਾਂ, ਉਹ ਵਹੀਕਲ ਜਿੱਥੇ ਆਪਾਂ ਦੀ ਬੇਅਦਬੀ ਹੋ ਜਾਂਦੀ ਹੈ, ਕਈ ਲੜਾਈ ਝਗੜੇ ਵੀ ਹੋ ਜਾਂਦੇ ਹਨ। ਇਹਨਾਂ ਚੀਜ਼ਾਂ ਤੋਂ ਅਸੀਂ ਕਿਵੇਂ ਬਚੀਏ? ਸਾਨੂੰ ਗੱਡੀਆਂ ਮੋਟਰਾਂ ਤੇ ਆਪਣੇ ਪਰਮਾਤਮਾ ਜੀ ਦੀਆਂ ਤਸਵੀਰਾਂ ਨਹੀਂ ਛਪਵਾਉਣੀਆਂ ਚਾਹੀਦੀਆਂ। ਤਸਵੀਰਾਂ ਦੀ ਪੂਜਾ ਕਰਨ ਤੇ ਹਿਰਦੇ ਵਿੱਚ ਹੀ ਛਾਪ ਲਓ, ਜਿੱਥੇ ਰੌਲਾ ਹੀ ਨਾ ਪਵੇ, ਨਾਲੇ ਚੰਗੀ ਤਰ੍ਹਾਂ ਸਾਨੂੰ ਚੇਤਾ ਵੀ ਰਹੇਗਾ। ਪਾਤਸ਼ਾਹ ਜੀ, ਤੇਰੇ ਤੋਂ ਮੈਂ ਕੁਰਬਾਨ ਜਾਂਦਾ ਹਾਂ, ਮੈਂ ਤੇਰੇ ਤੋਂ ਬਲਿਹਾਰ ਜਾਂਦਾ ਹਾਂ। ਚੰਗੀ ਤਰ੍ਹਾਂ ਮਨ ਦੇ ਵਿੱਚ ਤੁਹਾਡੇ ਤਸਵੀਰ ਛਪ ਜਾਵੇਗੀ।
ਕਿ ਵਾਕਿਆ ਹੀ ਗੁਰੂ ਦੀ ਮੇਰੇ ਤੇ ਕਿਰਪਾ ਹੈ, ਸਤਿਗੁਰ ਜੀ ਦੀ ਕਿਰਪਾ ਹੈ। ਸਾਧ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਤਾਂ ਠੀਕ ਹਨ, ਉਹ ਆਪਾਂ ਬੱਚਿਆਂ ਨੂੰ ਵਿਖਾ ਸਕਦੇ ਹਾਂ ਕਿ ਭਾਈ ਸਾਡੇ ਗੁਰੂ ਸਾਹਿਬਾਨ ਇੱਦਾਂ ਦੇ ਹੁੰਦੇ ਹੋਣਗੇ। ਇਹ ਤਸਵੀਰਾਂ ਨੇ ਜੋ ਇਹ ਇੱਕ ਵਿਅਕਤੀ ਨੇ ਬਣਾ ਦਿੱਤੀਆਂ ਹਨ। ਤਸਵੀਰਾਂ ਨਾਲ ਅਸੀਂ ਨਹੀਂ ਜੁੜਨਾ, ਆਪਾਂ ਤੇ ਗੁਰੂ ਨਾਲ ਜੁੜਨਾ ਹੈ ਤੇ ਗੁਰੂ ਦੇ ਜਾਪ ਨਾਲ ਜੁੜਨਾ ਹੈ। ਗੁਰੂ ਪਾਤਸ਼ਾਹ ਜੀ ਉਹਨਾਂ ਉਪਦੇਸ਼ਾਂ ਦੇ ਨਾਲ ਜੋੜਦੇ ਹਨ। ਤਸਵੀਰਾਂ ਨੂੰ ਨਹੀਂ ਰੱਖਣਾ ਚਾਹੀਦਾ। ਤਸਵੀਰਾਂ ਰੱਖੋ ਪਰ ਤਸਵੀਰ ਪੂਜਕ ਨਾ ਹੀ ਬਣੋ ਤਾਂ ਚੰਗਾ ਹੈ। ਇਹ ਗੱਲ ਯਾਦ ਰੱਖਣਾ ਸਾਧ ਸੰਗਤ ਜੀ। ਤੇ ਜੋ ਤਸਵੀਰਾਂ ਫਿਰ ਬਿਰਧ ਹੋ ਜਾਂਦੀਆਂ ਹਨ, ਆਪਣਾ ਵਿਸ਼ਾ ਕੀ ਸੀ ਕਿ ਉਹ ਤਸਵੀਰਾਂ ਜਦੋਂ ਬਿਰਧ ਹੋ ਜਾਂਦੀਆਂ ਹਨ, ਅਸੀਂ ਉਹਨਾਂ ਨੂੰ ਕੂੜੇ ਦੇ ਵਿੱਚ ਸੁੱਟ ਦਿੰਦੇ ਹਾਂ। ਅਸੀਂ ਬੜਾ ਹੀ ਆਪਣੇ ਵੱਲੋਂ ਦਿਮਾਗ ਲਗਾਉਂਦੇ ਹਾਂ ਕਿ ਕਈ ਥਾਵਾਂ ਤੇ ਲੜਾਈਆਂ ਵੀ ਹੋਈਆਂ ਹੁੰਦੀਆਂ ਹਨ। ਕਈ ਥਾਵਾਂ ਤੇ ਜਿਹੜੇ ਲੋਕਾਂ ਦੇ ਲੜਾਈ ਝਗੜੇ ਹੁੰਦੇ ਹਨ, ਉਹਨਾਂ ਥਾਵਾਂ ਤੇ ਗੁਰੂ ਦੀਆਂ ਫੋਟੋਆਂ ਰੁਲਦੀਆਂ ਵੇਖੀਆਂ ਹਨ। ਜਿਹੜੇ ਲੋਕ ਇੱਕ ਦੂਜੇ ਨਾਲ ਲੜ ਝਗੜ ਕੇ ਮਰ ਗਏ, ਕਈ ਲੋਕ ਜਿਹੜੇ ਇੱਕ ਦੂਜੇ ਦੇ ਸਿਰ ਤੱਕ ਪਾੜ ਦਿੰਦੇ ਹਨ। ਫਿਰ ਉਹਨਾਂ ਲੋਕਾਂ ਨੇ ਕੀ ਕੀਤਾ? ਉਹ ਲੋਕ ਇੰਨਾ ਕੁ ਜ਼ਿਆਦਾ ਪਛਤਾਏ ਕਿ ਉਹ ਲੋਕ ਇੰਨੇ ਕੁ ਜ਼ਿਆਦਾ ਦੁਖੀ ਹੋਏ, ਜੇ ਅਸੀਂ ਇਹ ਕੰਮ ਨਾ ਕਰਦੇ ਸ਼ਾਇਦ ਚੰਗੇ ਰਹਿੰਦੇ। ਹੁਣ ਇੱਥੇ ਇੱਕ ਬੇਨਤੀ ਕਰੀਏ, ਆਪ ਜੀ ਦਾ ਧਿਆਨ ਮੈਂ ਦਵਾ ਦਿੰਦੀ ਹਾਂ ਕਿ ਘਰ ਦੇ ਵਿੱਚ ਪੁਰਾਣੀਆਂ ਤਸਵੀਰਾਂ ਹੈ, ਉਹਨਾਂ ਨੂੰ ਸੁੱਟੋ ਨਾ। ਉਹਨਾਂ ਨੂੰ ਇਹ ਵੀ ਨਾ ਕਹੋ ਕਿ ਜਲ ਪ੍ਰਵਾਹ ਕਰ ਦਈਏ। ਆਪਣੇ ਵੱਲੋਂ ਕੁਝ ਵੀ ਨਾ ਕਰੋ, ਉਹਨਾਂ ਨੂੰ ਰੱਖ ਲਓ। ਪੁਰਾਣੇ ਗੁਟਕਾ ਸਾਹਿਬ ਨੇ, ਉਹਨਾਂ ਨੂੰ ਵੀ ਰੱਖ ਲਓ, ਉਹਨਾਂ ਨੂੰ ਸੁੱਟੋ ਨਾ। ਐਵੇਂ ਬੇਅਦਬੀ ਨਾ ਕਰਿਆ ਕਰੋ। ਇਹ ਸਾਰੇ ਆਮ ਬੇਅਦਬੀ ਵਾਲੇ ਹੀ ਲੱਛਣ ਹੁੰਦੇ ਹਨ। ਤੁਸੀਂ ਵੇਖਿਆ ਹੋਵੇਗਾ ਕਿ ਲੁਧਿਆਣੇ ਸ਼ਹਿਰ ਭੰਡਾਰੀ ਵਾਲੇ ਪੁਲ ਤੇ ਜਿਵੇਂ ਭੁੱਲਦਾ ਹੀ ਨਹੀਂ ਹੈ ਕਿ ਸ਼ਾਇਦ ਉੱਥੇ ਕੋਈ ਗੁਟਕਾ ਸਾਹਿਬ ਰੱਖ ਗਿਆ ਸੀ। ਇੱਕ ਅੰਬਾਲੇ ਘਟਨਾ ਵਾਪਰੀ ਸੀ, ਉੱਥੇ ਵੀ ਬਿਰਧ ਗੁਟਕਾ ਸਾਹਿਬ ਕੋਈ ਨਹਿਰ ਦੇ ਕੰਢੇ ਤੇ ਰੱਖ ਗਿਆ। ਕਿੱਡੀ ਵੱਡੀ ਮਾਨਸਿਕਤਾ ਮਾੜੀ ਹੋਵੇਗੀ ਉਸ ਬੰਦੇ ਦੀ, ਕਿੰਨਾ ਉਹ ਬੰਦਾ ਗਿਰ ਚੁੱਕਿਆ ਹੋਵੇਗਾ। ਉਹ ਬੰਦੇ ਨੇ ਇੱਕ ਵਾਰੀ ਵੀ ਨਹੀਂ ਸੋਚਿਆ। ਸਾਧ ਸੰਗਤ, ਕਿੱਡੀ ਵੱਡੀ ਉਸ ਬੰਦੇ ਦੀ ਮਾੜੀ ਮਾਨਸਿਕਤਾ ਹੋਵੇਗੀ। ਉਹ ਬੰਦਾ ਕਿਸ ਤਰ੍ਹਾਂ ਆਪਣੇ ਉਸ ਬੰਦੇ ਦਾ ਕਿੱਡਾ ਵੱਡਾ ਜਿਗਰਾ ਹੋਵੇਗਾ, ਕਿੱਡੀ ਵੱਡੀ ਕੌੜੀ ਸੋਚ ਹੋਵੇਗੀ ਉਹ ਬੰਦਾ ਜਿਹੜਾ ਇਹੋ ਜਿਹੇ ਕੰਮ ਕਰ ਗਿਆ। ਤੁਸੀਂ ਰੱਖ ਲਓ ਇਹਨਾਂ ਪੁਰਾਣੀਆਂ ਤਸਵੀਰਾਂ ਨੂੰ ਘਰ ਦੇ ਵਿੱਚ ਹੀ ਤੇ ਗੁਟਕਾ ਸਾਹਿਬ ਨੂੰ। ਉਹਨਾਂ ਦਾ ਕੀ ਕਰਨਾ ਹੈ ਕਿ ਹੁਣ ਧਿਆਨ ਨਾਲ ਸੁਣਨਾ। ਤੁਹਾਡੇ ਨੇੜੇ ਕੋਈ ਐਸ ਜੀ ਪੀ ਸੀ ਦਾ ਗੁਰਦੁਆਰਾ ਸਾਹਿਬ ਹੈ, ਕੁਝ ਪੁਰਾਣੀਆਂ ਤਸਵੀਰਾਂ ਜਾਂ ਕੁਝ ਪੁਰਾਣੇ ਗੁਟਕਾ ਸਾਹਿਬ ਤੁਹਾਡੇ ਘਰ ਵਿੱਚ ਜਿਹੜੇ ਬਿਰਧ ਹੋ ਚੁੱਕੇ ਹਨ, ਜਿਨ੍ਹਾਂ ਦੇ ਅੰਗ ਭੁਰ ਰਹੇ ਹਨ, ਹੱਥ ਲਾਇਆਂ ਹੀ ਤੁਸੀਂ ਕੀ ਕਰਨਾ ਹੈ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਅਦਬ ਸਤਿਕਾਰ ਦੇ ਨਾਲ ਚਿੱਟੇ ਕੱਪੜਿਆਂ ਦੇ ਵਿੱਚ ਲਪੇਟਣਾ ਹੈ। ਉਹਨਾਂ ਵਿੱਚ ਲਪੇਟ ਕੇ ਉਹਨਾਂ ਨੂੰ ਵਸਤਰ ਪਵਾਉਣੇ ਹਨ ਚੰਗੀ ਤਰ੍ਹਾਂ ਵਧੀਆ ਤੇ ਸਾਫ਼ ਸੁਥਰੇ।
ਉਹਦਾ ਕੋਈ ਵੀ ਅੰਗ ਭੁਰਨਾ ਨਹੀਂ ਚਾਹੀਦਾ ਗੁਟਕਾ ਸਾਹਿਬ ਦਾ। ਤੇ ਕੀ ਕਰਨਾ ਹੈ ਕਿ ਤੁਸੀਂ ਚਿੱਟੇ ਵਸਤਰ ਵਿੱਚ ਉਹਨਾਂ ਨੂੰ ਤੁਸੀਂ ਕੀ ਕਰਨਾ ਹੈ ਕਿ ਚਿੱਟੇ ਵਸਤਰ ਵਿੱਚ ਲਪੇਟ ਕੇ ਬੜੇ ਹੀ ਅਦਬ ਦੇ ਨਾਲ ਉਸ ਨੂੰ ਐਸ ਜੀ ਪੀ ਸੀ ਦੇ ਗੁਰਦੁਆਰਾ ਸਾਹਿਬ ਜਾਂ ਤੁਸੀਂ ਕਦੇ ਖਡੂਰ ਸਾਹਿਬ ਜਾਂ ਗੋਇੰਦਵਾਲ ਸਾਹਿਬ ਜਾਓ, ਉੱਥੇ ਬੜੇ ਹੀ ਅਦਬ ਦੇ ਨਾਲ ਦੇ ਕੇ ਆਓ। ਉਹਨਾਂ ਨੇ ਗੁਟਕਾ ਸਾਹਿਬ ਜਿਹੜੇ ਬਿਰਧ ਹੋ ਚੁੱਕੇ ਹਨ, ਉਹਨਾਂ ਦਾ ਸਸਕਾਰ ਕਰ ਦਿੰਦੇ ਹਨ ਦੇਸੀ ਘਿਓ ਦੇ ਨਾਲ, ਬੜੇ ਹੀ ਪਾਠ ਕਰਕੇ ਤੇ ਬੜੇ ਹੀ ਅਦਬ ਸਤਿਕਾਰ ਤੇ ਮਰਿਆਦਾ ਦੇ ਨਾਲ ਉਹ ਆਪਣੇ ਹਿਸਾਬ ਦੇ ਨਾਲ ਸਸਕਾਰ ਕਰਦੇ ਹਨ। ਉਹ ਸਭ ਕੁਝ ਆਪਣੇ ਆਪ ਹੀ ਕਰਦੇ ਹਨ। ਇਹ ਚੀਜ਼ਾਂ ਉੱਥੇ ਦੇ ਕੇ ਆਓ, ਉੱਥੇ ਲੈ ਕੇ ਜਾਓ। ਇਹਨਾਂ ਚੀਜ਼ਾਂ ਨੂੰ ਬੜੇ ਹੀ ਅਦਬ ਦੇ ਨਾਲ ਲੈ ਕੇ ਜਾਣਾ ਹੈ। ਬੜੀ ਵੱਡੀ ਰਹਿਮਤ ਜਿਹੜੀ ਹੈ ਉੱਥੇ ਫਿਰ ਵਰਤਦੀ ਹੈ ਤੇ ਨਾਲ ਹੀ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਬਣੀ ਰਹੇਗੀ। ਤੁਸੀਂ ਬੜਾ ਹੀ ਅਦਬ ਤੇ ਸਤਿਕਾਰ ਗੁਟਕਾ ਸਾਹਿਬ ਦਾ ਕਰਨਾ ਹੈ, ਉੱਥੇ ਹੀ ਫੜਾ ਕੇ ਆਉਣੇ ਹਨ। ਕਿਸੇ ਨੂੰ ਵੀ ਨਹੀਂ ਤੁਸੀਂ ਇਹ ਗੁਟਕਾ ਸਾਹਿਬ ਫੜਾਉਣੇ ਕਿ ਉਹ ਬੇਅਦਬੀ ਕਰਦੇ, ਕਿਉਂਕਿ ਫਿਰ ਅਸੀਂ ਜ਼ਿੰਮੇਵਾਰ ਹੋਵਾਂਗੇ। ਪਾਪ ਉਸ ਨੂੰ ਕੀ ਲੱਗਣਾ, ਸਾਨੂੰ ਦੁੱਗਣਾ ਲੱਗੇਗਾ। ਅਸੀਂ ਕੀ ਕਰਦੇ ਹਾਂ ਕਿ ਗੁਟਕਾ ਸਾਹਿਬ ਲੈ ਜਾ ਕੇ ਗੁਰਦੁਆਰਾ ਸਾਹਿਬ ਫੜਾ ਆਉਂਦੇ ਹਾਂ ਤੇ ਘਰੇ ਆ ਜਾਂਦੇ ਹਾਂ। ਅਸੀਂ ਕਈ ਵਾਰ ਕੀ ਕਰਦੇ ਹਾਂ ਕਿ ਗੁਰਦੁਆਰਾ ਸਾਹਿਬ ਤੋਂ ਗੁਟਕਾ ਸਾਹਿਬ ਫੜ ਕੇ ਲੈ ਆਉਂਦੇ ਹਾਂ, ਘਰ ਵਿੱਚ ਫਿਰ ਉਸ ਦਾ ਪਾਠ ਵੀ ਕਰਦੇ ਹਾਂ ਤੇ ਥੋੜ੍ਹੇ ਚਿਰ ਬਾਅਦ ਅਸੀਂ ਉਸ ਗੁਟਕਾ ਸਾਹਿਬ ਨੂੰ ਭੁੱਲ ਹੀ ਜਾਂਦੇ ਹਾਂ। ਕਈ ਘਰਾਂ ਵਿੱਚ ਤਾਂ ਮੈਂ ਸੁਣਿਆ ਤੇ ਵੇਖਿਆ ਵੀ ਹੈ ਕਿ ਕਹਿੰਦੇ ਹਨ ਕਿ ਸਾਡੇ ਘਰ ਗੁਟਕਾ ਸਾਹਿਬ ਬੜਾ ਪੁਰਾਣੇ ਸਮੇਂ ਦਾ ਪਿਆ ਹੋਇਆ ਹੈ। ਪਹਿਲਾਂ ਬਾਪੂ ਜੀ ਪਾਠ ਕਰਦੇ ਹੁੰਦੇ ਸੀ, ਫਿਰ ਮੰਮੀ ਕਰਦੇ ਹੁੰਦੇ ਸੀ, ਹੁਣ ਕੋਈ ਕਰਨ ਵਾਲਾ ਨਹੀਂ ਰਿਹਾ। ਸਾਧ ਸੰਗਤ ਜੀ, ਜੇਕਰ ਉਹ ਪਾਠ ਕਰਨ ਵਾਲੇ ਨਹੀਂ ਰਹੇ ਤਾਂ ਅਸੀਂ ਤਾਂ ਕਰ ਸਕਦੇ ਹਾਂ। ਅਸੀਂ ਰਾਤਾਂ ਜਾਗ ਜਾਗ ਕੇ ਜੇ ਕਿਤੇ ਹੋਰ ਜਾਣਾ ਹੋਵੇ ਤਾਂ ਪਹੁੰਚ ਜਾਂਦੇ ਹਾਂ। ਅਸੀਂ ਪਰਮਾਤਮਾ ਤੋਂ ਕਿਉਂ ਦੂਰ ਹੁੰਦੇ ਜਾ ਰਹੇ ਹਾਂ? ਸਾਧ ਸੰਗਤ ਜੀ, ਗੁਰੂ ਘਰ ਦੇ ਗ੍ਰੰਥੀ ਨੂੰ ਬਹੁਤ ਹੀ ਗੱਲਾਂ ਬਾਤਾਂ ਕਰ ਲੈਂਦੇ ਹਾਂ, ਪਰ ਅਸੀਂ ਆਪਣੇ ਅੰਦਰ ਝਾਤ ਮਾਰ ਕੇ ਵੇਖੀਏ ਕਿ ਅਸੀਂ ਆਪਣੇ ਘਰ ਦੇ ਗੁਟਕਾ ਸਾਹਿਬ ਨੂੰ ਕਿੰਨਾ ਕੁ ਸੰਭਾਲ ਕੇ ਰੱਖਦੇ ਹਾਂ। ਸਾਧ ਸੰਗਤ ਜੀ, ਤੁਸੀਂ ਸਾਰੀਆਂ ਹੀ ਚੀਜ਼ਾਂ ਤੇ ਬਹੁਤ ਹੀ ਗੌਰ ਕਰਨਾ ਹੈ ਕਿ ਗੁਰੂ ਦੀ ਬਾਣੀ ਨੂੰ ਪੜ੍ਹਨਾ ਹੈ। ਫਿਰ ਜੋ ਵੀ ਗੁਟਕਾ ਸਾਹਿਬ ਹਨ ਉਹ ਤੁਸੀਂ ਗੁਰੂ ਘਰ ਦੇ ਵਿੱਚ ਭੇਟ ਕਰਵਾ ਆਉਣੇ ਹਨ। ਜੇਕਰ ਤੁਸੀਂ ਪਾਠ ਨਹੀਂ ਕਰਨਾ ਚਾਹੁੰਦੇ, ਆਪਣੇ ਘਰ ਵਿੱਚ ਰੱਖ ਕੇ ਗੁਟਕਾ ਸਾਹਿਬ ਦੀ ਬੇਅਦਬੀ ਤਾਂ ਬਿਲਕੁਲ ਵੀ ਤੁਹਾਨੂੰ ਨਹੀਂ ਕਰਨੀ ਚਾਹੀਦੀ, ਨਾ ਹੀ ਤੁਹਾਨੂੰ ਕਿਸੇ ਵਗਦੀ ਨਦੀ ਦੇ ਵਿੱਚ ਸੁੱਟ ਕੇ ਆਉਣੇ ਚਾਹੀਦੇ ਹਨ। ਹਿੰਦੂ ਧਰਮ ਵਿੱਚ ਚਾਹੇ ਕੋਈ ਕਿਸੇ ਵੀ ਧਰਮ ਦਾ ਹੋਵੇ, ਭਾਵੇਂ ਕੋਈ ਗੀਤਾ ਹੀ ਕਿਉਂ ਨਾ ਹੋਵੇ, ਆਪਣੇ ਧਾਰਮਿਕ ਗ੍ਰੰਥ ਹਨ ਇਹ, ਇਹਨਾਂ ਨੂੰ ਕਦੇ ਵੀ ਸੁੱਟਣਾ ਨਹੀਂ ਚਾਹੀਦਾ। ਬੜੇ ਅਦਬ ਦੇ ਨਾਲ, ਸਤਿਕਾਰ ਦੇ ਨਾਲ ਇਹਨਾਂ ਨੂੰ ਸੰਭਾਲਣਾ ਹੈ। ਫਿਰ ਗੋਇੰਦਵਾਲ ਸਾਹਿਬ ਜਾ ਕੇ ਉੱਥੇ ਭੇਂਟ ਕਰਵਾ ਕੇ ਆਉਣਾ ਹੈ। ਸਾਡਾ ਕੋਈ ਕਿਸੇ ਦੇ ਨਾਲ ਵੈਰ ਨਹੀਂ ਹੈ ਸਾਧ ਸੰਗਤ ਜੀ, ਬਸ ਤੁਹਾਨੂੰ ਗੁਰੂ ਜੀ ਦਾ ਛੋਟਾ ਜਿਹਾ ਸੁਨੇਹਾ ਦਿੰਦੇ ਹਾਂ ਕਿ ਸਾਡੇ ਗੁਰੂ ਸਾਹਿਬਾਨ ਨੇ ਬਹੁਤ ਹੀ ਕਮਾਈ ਕੀਤੀ ਹੈ, ਇਸ ਲਈ ਅਸੀਂ ਬੇਅਦਬੀ ਵਾਲੇ ਹਿੱਸੇ ਵਿੱਚ ਨਾ ਪਈਏ। ਅਸੀਂ ਪਰਮਾਤਮਾ ਜੀ ਦਾ ਅਦਬ ਮਾਣ ਤੇ ਸਤਿਕਾਰ ਕਰੀਏ ਤਾਂ ਕਿ ਪਰਮਾਤਮਾ ਦੀ ਤਾਂ ਕਿ ਅਸੀਂ ਪਾਪਾਂ ਦੇ ਭਾਗੀਦਾਰ ਨਾ ਬਣੀਏ। ਸਾਡੇ ਤੇ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਹੀ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।